ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਰਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤ ਸੰਗਤ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਕਈਆਂ ਮਹੀਨਿਆਂ ਤੋਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਆਪਾਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜੰਮਾਂ ਦੀ ਮਾਰ, ਅੱਜ ਜੋ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ, ਇਹਨਾਂ ਸਾਰੇ ਹੀ ਦੁੱਖਾਂ ਤੋਂ ਪਿਆਰੋ ਬਚ ਜਾਈਏ। ਜੇ ਪਾਤਸ਼ਾਹ ਕਿਰਪਾ ਕਰੇ ਆਪਣੇ ਚਰਨਾਂ ਦੇ ਨਾਲ ਜੋੜ ਲਵੇ। ਜੁੜਿਆ ਵੀ ਉਹਦੀ ਮਿਹਰ ਤੋਂ ਨਹੀਂ ਜਾ ਸਕਦਾ ਪਿਆਰ, ਜੁੜਿਆ ਵੀ ਉਹਦੀ ਮਿਹਰ ਤੋਂ ਨਹੀਂ ਜਾ ਸਕਦਾ। ਉਹਦੀ ਮਿਹਰ ਹੋਵੇ ਤਾਂ ਹੀ ਜੁੜਿਆ ਜਾ ਸਕਦਾ, ਨਹੀਂ ਤਾਂ ਸਾਡੇ ਕੀਤੇ ਕਰਮਾਂ ਅਨੁਸਾਰ ਅਸੀਂ ਬਾਹਰ ਹੀ ਭਟਕਦੇ ਫਿਰਦੇ ਹਾਂ। ਕਿਤੇ ਤਰਸ ਆ ਜੇ ਉਹਨੂੰ, ਕਿਤੇ ਦਇਆ ਆ ਜੇ ਸਾਡੇ ਤੇ, ਹੈ ਤੇ ਸਦਾ ਦਇਆਵਾਨ ਉਹ, ਪਰ ਸਾਡੀ ਭਾਵਨੀ ਦੂਰ ਹੈ। ਉਹ ਤਾਂ ਸਦਾ ਹੀ ਮਿਹਰਬਾਨ ਹੈ, ਸਦਾ ਹੀ ਦਿਆਲੂ ਹੈ, ਸਦਾ ਸਾਡੇ ਤੇ ਮਿਹਰਬਾਨ ਹੁੰਦਾ ਹੈ, ਸਦਾ ਹੀ ਸਾਡੇ ਤੇ ਦਿਆਲ ਹੈ। ਪਰ ਕਈ ਵਾਰ ਅਸੀਂ ਪਾਤਰ ਨਹੀਂ ਬਣ ਸਕਦੇ। ਦਇਆ ਦੇ ਪਾਤਰ ਨਹੀਂ ਅਸੀਂ ਬਣ ਸਕਦੇ। ਭਾਵ ਇਹਦਾ ਕਿ ਉਹ ਤਾਂ ਭੰਡਾਰੀ ਆ, ਵੰਡ ਰਿਹਾ ਸਭ ਕੁਝ। ਜੇ ਸਾਡੇ ਕੋਲ ਭਾਂਡਾ ਹੀ ਨਾ ਹੋਊ ਤਾਂ, ਪਾਤਰ ਤੋਂ ਭਾਵ ਹੁੰਦਾ ਭਾਂਡਾ। ਜੇ ਸਾਡੇ ਕੋਲ ਭਾਂਡਾ ਹੀ ਪਾਉਣ ਦੀ ਨਹੀਂ ਹੈਗਾ, ਸਾਡੇ ਕੋਲ ਝੋਲੀ ਨਹੀਂ ਫੈਲਾਉਣ ਨੂੰ ਹੈਗੀ, ਤੇ ਸੱਚ ਜਾਣਿਓ ਉਹ ਤਾਂ ਮਿਹਰਬਾਨ ਹੈ, ਉਹ ਤਾਂ ਦਇਆਵਾਨ ਹੈ, ਪਰ ਅਸੀਂ ਲੈ ਨਹੀਂ ਸਕਦੇ, ਅਸੀਂ ਲੈ ਨਹੀਂ ਸਕਦੇ। ਸਾਡੇ ਤੋਂ ਇੱਕ ਢੰਗ ਪਾਤਸ਼ਾਹ ਨੇ ਸਾਨੂੰ ਦੱਸਿਆ, ਉਸ ਮਾਲਕ ਨੂੰ ਦੀ ਰਹਿਮਤ ਵਾਸਤੇ, ਉਹ ਵੀ ਸਾਡੇ ਤੇ ਰਹਿਮਤ ਕਿੱਦਾਂ ਹੋਊ, ਸਾਡੇ ਤੇ ਕਿੱਦਾਂ ਦਇਆਵਾਨ ਹੋਊ। ਹੈ ਤਾਂ ਦਇਆਵਾਨ, ਪਰ ਸਾਡੇ ਤੇ ਕਿੱਦਾਂ ਹੋਊਗਾ? ਕੇਵਲ ਸਾਡੇ ਕੋਲ ਪਿਆਰੋ ਇੱਕ ਅਰਦਾਸ ਹੈ, ਸਾਡੇ ਕੋਲ ਇੱਕ ਅਰਦਾਸ ਹੈ। ਉਸ ਅਰਦਾਸ ਵਿੱਚ ਅਸੀਂ ਕੁਝ ਸ਼ਬਦਾਂ ਨੂੰ ਵਰਤ ਸਕਦੇ ਹਾਂ। ਪਾਤਸ਼ਾਹ ਜੀ, ਮੇਰੇ 'ਚ ਕੋਈ ਗੁਣ ਨਹੀਂ, ਮੰਨ ਲੈਣਾ ਚਾਹੀਦਾ ਸਾਨੂੰ, ਮੇਰੇ ਵਿੱਚ ਕੋਈ ਵੀ ਗੁਣ ਨਹੀਂ, ਮੇਰਾ ਕੋਈ ਵੀ ਕੰਮ ਚੰਗਾ ਨਹੀਂ, ਮੇਰਾ ਮਨ ਸਾਫ਼ ਨਹੀਂ। ਪਰ ਅਸੀਂ ਦਾਅਵਾ ਕਰ ਲੈਂਦੇ ਹਾਂ ਵੀ ਮੇਰੇ ਵਰਗਾ ਮਨ ਤਾਂ ਕਿਸੇ ਦਾ ਸਾਫ਼ ਹੀ ਨਹੀਂ।
ਮਨ ਸਾਫ਼ ਵਾਸਤੇ ਤੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ, ਪਾਤਸ਼ਾਹ ਜੀ ਮੇਰਾ ਮਨ ਸਾਫ਼ ਹੋ ਜਾਵੇ। ਤੂੰ ਸਾਫ਼ ਸੁਥਰਾ ਏ, ਨਿਰਮਲ ਹੈ, ਤੇ ਜੇ ਮੇਰਾ ਮਨ ਨਿਰਮਲ ਹੋਊ ਤਾਂ ਹੀ ਤੇਰੇ ਨਾਲ ਪਿਆਰ ਬਣੂਗਾ, ਤਾਂ ਹੀ ਤੇਰੇ ਨਾਲ ਪਿਆਰ ਬਣੂਗਾ। ਤੇ ਜਿੱਥੇ ਪਿਆਰੋ ਇੱਕ ਤਾਂ ਪਿਆਰ ਹੋਵੇ, ਦੂਜੇ ਥਾਂ ਨਫ਼ਰਤ ਹੋਵੇ, ਤੇ ਮੇਲ ਨਹੀਂ ਬੈਠਦਾ, ਮੇਲ ਨਹੀਂ ਬੈਠਦਾ। ਪਿਆਰ ਕਦੇ ਰਲ ਹੋ ਹੀ ਨਹੀਂ ਸਕਦਾ ਕਦੇ ਵੀ, ਜਿੰਨਾ ਚਿਰ ਇੱਕੋ ਜਿਹੇ ਵਿਚਾਰ, ਇੱਕੋ ਜਿਹਾ ਸੁਭਾਅ ਨਾ ਨਾ ਹੋਵੇ, ਉਨਾ ਚਿਰ ਪਿਆਰ ਨਹੀਂ ਪੈਂਦਾ ਪਿਆਰ। ਇਸ ਵਾਸਤੇ ਪਹਿਲਾਂ ਅਸੀਂ ਕਬੂਲ ਕਰ ਲਈਏ, ਮੰਨ ਲਈਏ, ਪਾਤਸ਼ਾਹ ਮੇਰੇ ਵਰਗਾ ਔਗਣ ਵਾਲਾ ਕੋਈ ਨਹੀਂ, ਮੇਰੇ ਤੇ ਔਗਣ ਗਿਣੇ ਨਹੀਂ ਜਾ ਸਕਦੇ ਤੇ ਤੇਰੇ ਗੁਣ ਨਹੀਂ ਗਿਣੇ ਜਾ ਸਕਦੇ। ਮੇਰੇ ਔਗਣ ਨਹੀਂ ਗਿਣੇ ਜਾ ਸਕਦੇ ਤੇ ਤੇਰੇ ਗੁਣ ਨਹੀਂ ਗਿਣੇ ਜਾ ਸਕਦੇ। ਤੂੰ ਕਿਰਪਾ ਕਰ ਦੇ, ਚਿਰਾਂ ਤੋਂ ਵਿਛੜਿਆਂ ਨੂੰ ਮੇਲ ਲਾ। ਕਿੰਨੇ ਕੁ ਚਿਰ ਦੇ ਵਿਛੜੇ ਆ? ਪਾਤਸ਼ਾਹ ਕਹਿੰਦੇ ਕਰੋੜਾਂ ਜਨਮਾਂ ਤੋਂ, ਕਰੋੜਾਂ ਜਨਮਾਂ ਤੋਂ ਵਿਛੜੇ ਆ। ਆ ਦੇਖੋ ਭਗਤ ਰਵਿਦਾਸ ਸਾਹਿਬ ਜੀ ਆਪਣੇ ਕੋਲ ਬੈਠੇ ਆ, ਜਿੱਥੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਦੇ ਨਾ ਆਪਾਂ, ਇੱਥੇ ਭਗਤ ਰਵਿਦਾਸ ਜੀ ਦੇ ਦਰਸ਼ਨ ਕਰੀਏ ਵੀ ਨਾਲ ਹੀ ਬੈਠੇ ਨੇ। ਇਹਨਾਂ ਨੇ ਮੰਨਿਆ ਇਸ ਗੱਲ ਨੂੰ, ਇਹਨਾਂ ਨੇ ਇਸ ਗੱਲ ਨੂੰ ਮੰਨਿਆ। ਕਹਿੰਦੇ ਜਨਮ ਜਨਮ ਕੇ ਵਿਛੜੇ ਮਾਧੋ, ਬਹੁਤ ਜਨਮ ਕੇ ਵਿਛੜੇ ਮਾਧੋ, ਹੁਣ ਕਿਰਪਾ ਕਰ। ਬੜੇ ਜਨਮਾਂ ਦੇ ਵਿਛੜੇ ਆ, ਕਿਉਂ ਵਿਛੜੇ? ਕਿਉਂ ਅਸੀਂ ਵਿਛੜੇ, ਉਹ ਨਹੀਂ ਵਿਛੜਿਆ। ਸਮਝਣ ਵਾਲੀ ਗੱਲ ਹੈ ਪਿਆਰੋ, ਅਸੀਂ ਵਿਛੜੇ ਹੋਏ ਹਾਂ, ਅਸੀਂ ਭੁੱਲੇ ਹੋਏ ਹਾਂ, ਉਹ ਨਹੀਂ ਭੁੱਲਿਆ, ਉਹਨੇ ਨਹੀਂ ਸਾਨੂੰ ਵਿਛੋੜਿਆ, ਅਸੀਂ ਵਿਛੋੜਿਆ, ਅਸੀਂ ਭੁੱਲੇ ਹਾਂ। ਤੇ ਜਿਹਨੂੰ ਬੰਦਾ ਭੁੱਲ ਜੇ ਉਹਨੂੰ ਕਿੱਥੇ ਯਾਦ ਕਰਦਾ ਕੋਈ? ਜਿਹਨੂੰ ਬੰਦਾ ਭੁੱਲ ਜਾਵੇ ਉਹਨੂੰ ਕੌਣ ਯਾਦ ਕਰਦਾ ਹੈ? ਸਾਡੀ ਕੋਈ ਚੀਜ਼ ਭੁੱਲ ਜਾਏ, ਦਿਮਾਗ 'ਚ ਨਾ ਰਵੇ, ਉਹਦਾ ਖਿਆਲ ਹੀ ਭੁੱਲ ਜਾਂਦਾ ਹੈ, ਯਾਦ ਨਹੀਂ ਕਰਦਾ ਉਹਨੂੰ ਕੋਈ ਵੀ ਮੇਰੇ ਕੋਲ ਕੋਈ ਚੀਜ਼ ਸੀਗੀ, ਕਿਉਂ ਭੁੱਲ ਹੀ ਗਿਆ ਉਹ ਵੀ ਮੇਰੇ ਕੋਲ ਕੋਈ ਚੀਜ਼ ਹੁੰਦੀ ਸੀ। ਸਾਡੇ ਕੋਲ ਬਹੁਤ ਅਮੋਲਕ ਰਤਨ ਆ ਪਿਆਰੋ, ਲਾਲ ਆ ਸਾਡੇ ਕੋਲ, ਸਾਨੂੰ ਉਸ ਰਤਨ ਦੀ ਪਰਖ ਨਹੀਂ। ਹੀਰਾ ਜਨਮ ਸਾਡਾ, ਮਨੁੱਖਾ ਜਨਮ, ਇਹਦੀ ਸਾਡੇ ਕੋਲ ਪਰਖ ਨਹੀਂ ਵੀ ਕਿੰਨਾ ਕੁ ਕੀਮਤੀ ਹੀਰਾ ਹੈ ਸਾਡਾ ਸਰੀਰ। ਆਹ ਸਰੀਰ ਸਾਡਾ ਨਾ ਬਹੁਤ ਵੱਡਾ ਹੀਰਾ, ਬਹੁਤ ਮਹਿੰਗਾ ਹੀਰਾ ਲਾਲ ਆ, ਪਰ ਇਹਦੀ ਸਾਨੂੰ ਸਮਝ ਨਹੀਂ। ਹੀਰਾ ਹੁੰਦਾ ਫਿਰ ਸਾਫ਼ ਸ਼ੁੱਧ, ਜਿਹਦੇ ਵਿੱਚ ਖੋਟ ਨਾ ਹੋਵੇ। ਹੁਣ ਸਾਡਾ ਸਰੀਰ ਹੀ ਖੋਟਾਂ ਨਾਲ ਭਰਿਆ ਪਿਆ, ਸਾਡਾ ਸਰੀਰ ਖੋਟਾਂ ਨਾਲ ਭਰਿਆ ਪਿਆ, ਗੰਦਗੀ ਨਾਲ ਭਰਿਆ ਪਿਆ ਹੈ, ਫਿਰ ਸਾਡਾ ਕੀ ਮਿਲਿਆ? ਪਰਖ ਤੁਹਾਨੂੰ ਸਾਹ ਹੋਊਗੀ ਨਾ, ਜੇ ਸਾਰੇ ਉੱਦਾਂ ਦੇ ਹੋਵਾਂਗੇ ਤਾਂ। ਸਾਨੂੰ ਪਰਖ ਕਰਨੀ ਆਉਂਦੀ ਹੋਊ ਤਾਂ। ਪਰਖ ਕੀਤੀ ਆ ਭਗਤ ਰਵਿਦਾਸ ਸਾਹਿਬ ਨੇ, ਹੁਣ ਤਰਲੇ ਮਾਰ ਰਹੇ ਆ ਭਗਤ ਰਵਿਦਾਸ ਸਾਹਿਬ।